ਅੱਜ ਮੈਂ ਤੁਹਾਨੂੰ ਆਪਣੇ ਬਾਰੇ ਜੋ ਦੱਸਣ ਲੱਗਿਆ, ਸ਼ਾਇਦ ਬਹੁਤੇ ਲੋਕਾਂ ਨੂੰ ਇਹਦੇ ਉੱਪਰ ਯਕੀਨ ਹੀ ਨਾ ਆਵੇ। ਇਹ ਵੀ ਹੋ ਸਕਦਾ ਹੈ ਕੁਝ ਲੋਕ ਮੇਰੇ ਨਾਲ ਨਫ਼ਰਤ ਵੀ ਕਰਨ, ਪਰ ਮੈਂ ਅਸਲੀਅਤ ਲੋਕਾਂ ਦੀ ਅਦਾਲਤ ਵਿੱਚ ਰੱਖਣਾ ਜ਼ਰੂਰ ਚਾਹੁੰਦਾ। ਇਹ ਤੋਂ ਬਾਅਦ ਲੋਕਾਂ ਦੀ ਜੋ ਮਰਜ਼ੀ ਸੋਚ ਹੋਵੇ, ਇਹਦੀ ਮੈਨੂੰ ਕੋਈ ਖਾਸ ਪਰਵਾਹ ਨਹੀਂ। ਜੋ ਸੱਚ ਮੈਂ ਤੁਹਾਨੂੰ ਦੱਸਣ ਲੱਗਿਆ, ਇਹ ਬਹੁਤ ਚਿਰ ਮੈਂ ਆਪਣੇ ਅੰਦਰ ਦਬਾ ਕੇ ਰੱਖਿਆ ਸੀ। ਅੱਜ ਜਦੋਂ ਮੈਂ ਸੱਚ ਨੂੰ ਜਾਣਦਾ ਹੋਇਆ ਵੀ ਝੂਠ ਨਾਲ ਸਹਿਮਤ ਹੋਣ ਦੀ ਕੋਸ਼ਿਸ਼ ਕਰਦਾ ਤੇ ਮੇਰੀ ਜ਼ਮੀਰ ਮੈਨੂੰ ਕੋਸਣ ਲੱਗ ਪੈਂਦੀ ਆ, ਜਿਹਦੇ ਕਰਕੇ ਮੈਂ ਬੋਲਣ ਲੱਗਿਆ। ਗੱਲ ਉਦੋਂ ਦੀ ਹੈ ਜਦੋਂ ਮੈਂ ਇੱਕ ਸਰਕਾਰੀ ਏਜੰਸੀ ਨਾਲ ਕੰਮ ਕਰਦਾ ਹੁੰਦਾ ਸੀ। ਸਿੱਖਾਂ ਦੀ ਵੱਧ ਰਹੀ ਤਾਕਤ ਤੋਂ ਸਰਕਾਰ ਨੂੰ ਡਰ ਆਉਣ ਲੱਗ ਪਿਆ ਸੀ। ਮੇਰਾ ਅਫਸਰ, ਜੋ ਕਹਿੰਦਾ ਤਾਂ ਆਪਣੇ ਆਪ ਨੂੰ ਸਿੱਖ ਸੀ, ਪਰ ਮੈਂ ਉਹਦੇ ਮੂੰਹੋਂ ਅੱਜ ਤੱਕ ਸਿੱਖਾਂ ਨਾਲ ਹਮਦਰਦੀ ਰੱਖਦਾ ਕਦੇ ਇੱਕ ਲਫ਼ਜ਼ ਵੀ ਨਹੀਂ ਸੀ ਸੁਣਿਆ। ਉਸ ਦਿਨ ਜਦੋਂ ਪੰਜਾਬ ਦਾ ਟੂਰ ਲਾ ਕੇ ਆਇਆ ਤਾਂ ਬਹੁਤ ਘਬਰਾਇਆ ਹੋਇਆ ਬੋਲਿਆ, ਮੈਨੂੰ ਲੱਗਦਾ ਹੈ ਕਿ ਸਿੱਖਾਂ ਦਾ ਰਾਜ ਪੰਜਾਬ ਵਿੱਚ ਆਇਆ ਹੀ ਆਇਆ। ਮੈਂ ਪੁੱਛਿਆ, ਕਿਉਂ, ਕੀ ਗੱਲ ਹੋ ਗਈ? ਸਾਰੇ ਪੰਜਾਬ 'ਚ ਹੁਕਮ ਤਾਂ ਖਾੜਕੂਆਂ ਦਾ ਚੱਲਦਾ, ਉਹਨੇ ਆਪਣੇ ਭਰਵੱਟਿਆਂ ਨੂੰ ਇਕੱਠੇ ਕਰਦੇ ਹੋਏ ਕਿਹਾ। ਪੰਜਾਬ ਦੇ ਸਾਰੇ ਸਕੂਲਾਂ ਦਾ ਡਰੈਸ ਕੋਡ ਵੀ ਕੇਸਰੀ ਰੰਗ ਦਾ ਹੋ ਗਿਆ, ਜੋ ਖਾੜਕੂਆਂ ਨੇ ਦਿੱਤਾ। ਪਰ ਤੁਸੀਂ ਕਿਉਂ ਚਿੰਤਾ ਕਰਦੇ ਹੋ? ਮੈਂ ਜਾਣ ਕੇ ਹੱਸ ਕੇ ਕਿਹਾ। ਤੁਸੀਂ ਅੰਦਰੋਂ ਤਾਂ ਖੁਸ਼ ਹੋਵੋਗੇ ਨਾ ਕਿ ਸਿੱਖਾਂ ਦਾ ਖੁਸਾ ਹੋਇਆ ਰਾਜ ਮੁੜ ਪਰਤਣ ਲੱਗ ਪਿਆ। ਹੋ ਸੁਸ਼ੀਲ ਚੰਦ ਜੀ, ਤੁਸੀਂ ਵੀ ਕੀ ਗੱਲਾਂ ਕਰੀ ਜਾਂਦੇ ਹੋ? ਉਸਨੇ ਕਿਹਾ। ਜੇ ਰਾਜਾ ਰਣਜੀਤ ਸਿੰਘ ਦੇ ਰਾਜ ਵਰਗਾ ਰਾਜ ਆ ਗਿਆ ਤਾਂ ਆਪਣੇ ਵਰਗੇ ਬੰਦਿਆਂ ਦਾ ਕੀ ਬਣੂ? ਆਪਾਂ ਮੰਨੀਏ ਜਾਂ ਨਾ ਮੰਨੀਏ, ਪਰ ਪੰਜਾਬ 'ਚ ਇਸ ਟਾਈਮ ਸਿੱਖਾਂ ਦਾ ਹੀ ਰਾਜ ਆ। ਮੈਂ ਗੱਲ ਨੂੰ ਉੱਪਰ ਚੁੱਕਦਿਆਂ ਕਿਹਾ। ਖਾੜਕੂਆਂ ਦੇ ਹੁਕਮ ਤੇ ਹੀ ਹੁਣ ਦਫ਼ਤਰਾਂ ਦੀ ਸਾਰੀ ਕਾਗਜ਼ੀ ਕਾਰਵਾਈ ਪੰਜਾਬੀ 'ਚ ਹੁੰਦੀ ਆ। ਦਫ਼ਤਰਾਂ ਦੀ ਗੱਲ ਤਾਂ ਇੱਕ ਪਾਸੇ ਰਹੀ, ਹੁਣ ਤਾਂ ਦੂਰਦਰਸ਼ਨ ਵਾਲੇ ਵੀ ਆਪਣੇ ਸਾਰੇ ਪ੍ਰੋਗਰਾਮ ਪੰਜਾਬੀ 'ਚ ਦੇਣ ਲੱਗ ਪਏ। ਆਪਾਂ ਇਸ ਵਿੱਚ ਕੀ ਕਰ ਸਕਦੇ ਹਾਂ? ਮੈਂ ਕਿਹਾ, ਜਦੋਂ ਲੋਕਾਂ ਦੀ ਹਮਦਰਦੀ ਹੀ ਖਾੜਕੂਆਂ ਨਾਲ ਹੈ। ਬਹੁਤ ਕੁਝ ਹੋ ਸਕਦਾ ਹੈ। ਰਾਤ ਦੀ ਮੀਟਿੰਗ 'ਚ ਇੱਕ ਅਹਿਮ ਫੈਸਲਾ ਹੋਇਆ, ਜਿਹਦੇ ਵਿੱਚ ਤੁਹਾਡੇ ਨਾਮ ਦੀ ਪੇਸ਼ਕਸ਼ ਹੋਈ ਆ ਕਿ ਤੁਸੀਂ ਇੱਕ ਚਤੁਰ ਤੇ ਤੇਜ਼ ਦਿਮਾਗ ਦੇ ਮਾਲਕ ਹੋ, ਜਿਹਦੇ ਕਰਕੇ ਤੁਹਾਡੇ ਲਈ ਇਹ ਕੰਮ ਕਰਨਾ ਬਹੁਤਾ ਮੁਸ਼ਕਿਲ ਨਹੀਂ ਹੋਵੇਗਾ। ਸੁਣ ਕੇ ਮੈਨੂੰ ਲੱਗਿਆ ਕਿ ਇਹ ਫਿਰ ਮੇਰੇ ਕੋਲ ਉਹੀ ਕੰਮ ਕਰਾਉਣਗੇ ਜੋ ਪਹਿਲਾਂ ਵੀ ਕਈ ਵਾਰ ਕਰਵਾ ਚੁੱਕੇ ਨੇ। ਹੁਣ ਇਹ ਜੋ ਨਵਾਂ ਕੰਮ ਦੱਸਣ ਲੱਗੇ ਨੇ, ਮੈਂ ਇਹ ਨਹੀਂ ਕਰਾਂਗਾ। ਇਹ ਫੈਸਲਾ ਮੈਂ ਆਪਣੇ ਮਨ ਵਿੱਚ ਕਰ ਲਿਆ ਸੀ, ਪਰ ਮੈਂ ਉਸ ਵਕਤ ਆਪਣੇ ਅਫਸਰ ਨੂੰ ਕਹਿ ਤਾ ਕਿ ਇਹਦੇ ਬਾਰੇ ਮੈਂ ਸੋਚ ਕੇ ਦੱਸਾਂਗਾ।
ਇਹ ਸੁਣ ਕੇ ਅਫਸਰ ਤਾਂ ਉੱਥੋਂ ਚਲਾ ਗਿਆ। ਮੇਰਾ ਮਨ ਬੀਤੇ ਭੂਤਕਾਲ ਵਿੱਚ ਪਹੁੰਚ ਗਿਆ, ਜਦੋਂ ਮੇਰਾ ਭੇਸ ਬਦਲਾ ਕੇ ਮੈਨੂੰ ਅੰਮ੍ਰਿਤਸਰ ਭੇਜਿਆ ਗਿਆ ਸੀ। ਉੱਥੋਂ ਦੇ ਉਸ ਸੰਤ ਬਾਰੇ ਜਾਣਕਾਰੀ ਇਕੱਠੀ ਕਰਕੇ ਸਰਕਾਰ ਨੂੰ ਭੇਜਣੀ ਸੀ ਮੈਂ, ਜਿਹਦੇ ਲਈ ਲੋਕਾਂ ਦੇ ਮਨ ਵਿੱਚ ਅਥਾਹ ਸ਼ਰਧਾ ਤੇ ਪਿਆਰ ਸੀ। ਜਦੋਂ ਮੈਂ ਦਰਬਾਰ ਸਾਹਿਬ ਪਹੁੰਚ ਕੇ ਇੱਕ ਸ਼ਰਧਾਵਾਨ ਸਿੱਖ ਵਾਂਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਇੱਕ ਪਾਸੇ ਹੋ ਕੇ ਬਹਿ ਗਿਆ ਤਾਂ ਦਰਬਾਰ ਸਾਹਿਬ ਸੰਗਤ ਨਾਲ ਭਰ ਗਿਆ। ਪਹਿਲਾਂ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਸੰਤ ਹੈ ਕਿੱਥੇ, ਕਿਉਂਕਿ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਰਹੀ ਸੀ। ਵੈਸੇ ਤਾਂ ਆਮ ਸੰਤਾਂ ਦੇ ਡੇਰਿਆਂ 'ਚ ਤਾਂ ਲੋਕ ਸੰਤ ਨੂੰ ਹੀ ਮੱਥਾ ਟੇਕਦੇ ਹੁੰਦੇ ਨੇ। ਉਦੋਂ ਹੀ ਸਟੇਜ ਤੋਂ ਐਲਾਨ ਹੋਇਆ ਕਿ ਹੁਣ ਸੰਤ ਜੀ ਬੋਲਣਗੇ। ਇੱਕ ਮਨੁੱਖ ਨੇ ਉੱਠ ਕੇ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕ ਕੇ ਸਟੇਜ ਵੱਲ ਵਧਿਆ ਤੇ ਮੈਂ ਅੰਦਾਜ਼ਾ ਲਾਇਆ ਕਿ ਇਹੀ ਸੰਤ ਹੋਣਗੇ। ਜਦੋਂ ਉਹਨਾਂ ਨੇ ਆਪਣਾ ਮੂੰਹ ਸੰਗਤ ਵੱਲ ਕੀਤਾ ਤਾਂ ਮੈਂ ਦੇਖ ਕੇ ਬਹੁਤ ਪ੍ਰਭਾਵਿਤ ਹੋਇਆ। ਉਹਦੀ ਸ਼ਖਸੀਅਤ ਆਮ ਆਦਮੀ ਨਾਲੋਂ ਕਿਤੇ ਵੱਖਰੀ ਦਿਸੀ ਮੈਨੂੰ। ਉਹਦੀਆਂ ਬਾਹਾਂ ਗੋਡਿਆਂ ਤੱਕ ਲੰਮੀਆਂ ਸੀ। ਚਿਹਰੇ ਤੇ ਅੱਖਾਂ 'ਚ ਜੋ ਨੂਰ ਮੈਂ ਦੇਖਿਆ, ਉਹ ਮੇਰੇ ਦੱਸਣ ਤੋਂ ਬਾਹਰ ਆ। ਜਦੋਂ ਉਹਨਾਂ ਨੇ ਬੋਲਣਾ ਸ਼ੁਰੂ ਕੀਤਾ ਤਾਂ ਸਾਰੇ ਦਰਬਾਰ ਵਿੱਚ ਐਨੀ ਚੁੱਪ ਪਸਰ ਗਈ ਤੇ ਐਨੀ ਸ਼ਾਂਤੀ ਹੋ ਗਈ, ਜੇਕਰ ਕੋਈ ਸੂਈ ਵੀ ਡਿੱਗਦੀ ਤਾਂ ਖੜਾਕ ਸੁਣ ਜਾਂਦਾ। ਸੰਗਤਾਂ ਨਾਲ ਫਤਿਹ ਸਾਂਝੀ ਕਰਨ ਤੋਂ ਬਾਅਦ ਜੋ ਤਕਰੀਰ ਉਹਨਾਂ ਨੇ ਕੀਤੀ, ਬਹੁਤ ਸਾਫ਼ ਤੇ ਸਪਸ਼ਟ ਸੀ, ਜਿਹਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਲੈ ਕੇ ਜੋ ਧੋਖੇ ਸਿੱਖ ਕੌਮ ਨਾਲ ਹੋ ਰਹੇ ਨੇ, ਉਹਨਾਂ ਦਾ ਜ਼ਿਕਰ ਕੀਤਾ ਸੀ। ਜੋ ਵੀ ਉਹਨਾਂ ਨੇ ਕਿਹਾ, ਮੈਂ ਆਪਣੇ ਦਿਮਾਗ 'ਚ ਉਹ ਚੰਗੀ ਤਰ੍ਹਾਂ ਭਰ ਲਿਆ। ਬਾਹਰ ਜਾ ਕੇ ਅਫਸਰ ਨੂੰ ਵੀ ਦੱਸਿਆ। ਅਗਲੇ ਦਿਨ ਅਖਬਾਰਾਂ 'ਚ ਸਰਕਾਰੀ ਬਿਆਨ ਇਹ ਸੀ ਕਿ ਅਕਾਲ ਤਖਤ ਤੇ ਹਿੰਦੂਆਂ ਖਿਲਾਫ ਸਿੱਖਾਂ ਨੂੰ ਭੜਕਾਇਆ ਜਾ ਰਿਹਾ ਹੈ। ਮੈਨੂੰ ਸਮਝ ਹੀ ਨਹੀਂ ਆਈ ਕਿ ਇਹ ਬਿਆਨ ਅਖਬਾਰਾਂ 'ਚ ਕਿਵੇਂ ਆ ਗਿਆ। ਫਿਰ ਵੀ ਮੈਂ ਆਪਣਾ ਕੰਮ ਪੂਰੀ ਸਾਵਧਾਨੀ ਨਾਲ ਕਰ ਰਿਹਾ ਸੀ। ਉਸ ਦਿਨ ਕਾਫੀ ਲੋਕ ਅਕਾਲ ਤਖਤ ਦੀ ਇਮਾਰਤ ਵੱਲ ਨੂੰ ਜਾ ਰਹੇ ਸਨ, ਜਿਨ੍ਹਾਂ 'ਚ ਅਖਬਾਰਾਂ ਦੇ ਰਿਪੋਰਟਰ ਵੀ ਸਨ। ਮੈਂ ਵੀ ਉਹਨਾਂ 'ਚ ਜਾ ਰਲਿਆ। ਸੰਤ ਰਿਪੋਰਟਰਾਂ ਦੇ ਸਵਾਲਾਂ ਦੇ ਜਵਾਬ ਇਸ ਤਰ੍ਹਾਂ ਦੇ ਰਹੇ ਸੀ ਕਿ ਰਿਪੋਰਟਰ ਅੱਗੇ ਸਵਾਲ ਕਰਨਾ ਹੀ ਭੁੱਲ ਜਾਂਦੇ। ਇੱਕ ਰਿਪੋਰਟਰ ਨੇ ਪੁੱਛਿਆ ਕਿ ਤੁਸੀਂ ਸਿੱਖਾਂ ਲਈ ਵੱਖ ਦੇਸ਼ ਚਾਹੁੰਦੇ ਹੋ? ਤਾਂ ਜਵਾਬ ਸੀ, ਹਜੇ ਤਾਂ ਅਸੀਂ ਸਿਰਫ ਉਹੀ ਹੱਕ ਮੰਗ ਰਹੇ ਹਾਂ ਜਿਹੜੇ ਉੱਨੀ ਸੌ ਸੰਤਾਲੀ 'ਚ ਦੇਣ ਦਾ ਵਾਅਦਾ ਕੀਤਾ ਗਿਆ ਸੀ, ਪਰ ਜੇ ਸਾਨੂੰ ਵੱਖ ਦੇਸ਼ ਦਿੰਦੇ ਹੋ ਤਾਂ ਅਸੀਂ ਨਾ ਵੀ ਨਹੀਂ ਕਰਾਂਗੇ। ਦੂਜੇ ਦਿਨ ਫਿਰ ਅਖਬਾਰਾਂ 'ਚ ਖਬਰ ਸੀ ਕਿ ਸਿੱਖ ਤਾਂ ਆਪਣਾ ਵੱਖਰਾ ਦੇਸ਼ ਚਾਹੁੰਦੇ ਨੇ। ਦੁਪਹਿਰ ਕੁ ਦਾ ਵੇਲਾ ਹੋਊਗਾ। ਇੱਕ ਪਰਿਵਾਰ ਆਪਣੀ ਜਵਾਨ ਕੁੜੀ ਨੂੰ ਲੈ ਕੇ ਸੰਤਾਂ ਕੋਲ ਆਇਆ। ਕੁੜੀ ਦਾ ਪਿਤਾ ਬੋਲਿਆ, ਕਿਰਪਾ ਕਰਕੇ ਮੇਰੀ ਮਦਦ ਕਰੋ ਜੀ, ਮੈਂ ਬਹੁਤ ਗਰੀਬ ਹਾਂ। ਮੇਰੀ ਕੁੜੀ ਨੂੰ ਵਿਆਹਿਆਂ ਕੁਝ ਹੀ ਮਹੀਨੇ ਹੋਏ ਨੇ, ਪਰ ਸਹੁਰਿਆਂ ਨੇ ਸਾਡੇ ਨੱਕ 'ਚ ਦਮ ਕੀਤਾ ਪਿਆ। ਕੁੱਟ ਮਾਰ ਕੇ ਕੁੜੀ ਨੂੰ ਸਾਡੇ ਕੋਲ ਭੇਜ ਦਿੰਦੇ ਨੇ ਕਿ ਪੈਸੇ ਲੈ ਕੇ ਆ।
ਉਹ ਭਲਿਆ ਮਾਣਸਾ, ਇੱਥੇ ਕੀ ਕਰਨ ਆਇਆ ਫਿਰ? ਸੰਤਾਂ ਨੇ ਕਿਹਾ। ਜਾ, ਪੁਲਿਸ ਕੋਲ ਜਾ। ਪੁਲਿਸ ਤਾਂ ਜੀ ਪਹਿਲਾਂ ਹੀ ਸਹੁਰਿਆਂ ਦੀ ਮੁੱਠੀ 'ਚ ਆ, ਕੁੜੀ ਦੇ ਪਿਓ ਨੇ ਕਿਹਾ। ਸਾਡੇ ਗਰੀਬਾਂ ਦੀ ਤਾਂ ਜੀ ਕੋਈ ਨਹੀਂ ਸੁਣਦਾ। ਸੰਤਾਂ ਦੇ ਕੋਲੋਂ ਇੱਕ ਸਿੰਘ ਉੱਠਿਆ ਤੇ ਸੰਤਾਂ ਦੇ ਕੰਨ ਕੋਲ ਜਾ ਕੇ ਕਹਿਣ ਲੱਗਿਆ, ਇਹ ਹਿੰਦੂ ਨੇ ਜੀ। ਸੰਤਾਂ ਨੇ ਉਸ ਸਿੰਘ ਵੱਲ ਧਿਆਨ ਨਾਲ ਦੇਖਿਆ ਤੇ ਕਿਹਾ, ਅਸੀਂ ਕਿਸੇ ਧਰਮ ਜਾਂ ਜਾਤ ਦੇ ਖਿਲਾਫ ਨਹੀਂ ਆ। ਸਾਡੀ ਲੜਾਈ ਆਪਣੇ ਹੱਕਾਂ ਲਈ ਤੇ ਜ਼ੁਲਮ ਦੇ ਵਿਰੋਧ ਆ। ਉਹ ਸਿੰਘ ਚੁੱਪ ਕਰਕੇ ਬਹਿ ਗਿਆ ਤੇ ਸੰਤਾਂ ਨੇ ਕੁਝ ਕੁ ਸਿੰਘਾਂ ਨੂੰ ਹੁਕਮ ਕੀਤਾ ਕਿ ਇਸ ਕੁੜੀ ਦੇ ਸਹੁਰੇ ਪਰਿਵਾਰ ਨੂੰ ਇੱਥੇ ਲੈ ਕੇ ਆਓ। ਸਹੁਰੇ ਪਰਿਵਾਰ ਨੇ ਸੰਤਾਂ ਕੋਲ ਆ ਕੇ ਆਪਣੀ ਗਲਤੀ ਦੀ ਮਾਫੀ ਵੀ ਮੰਗੀ ਤੇ ਵਾਅਦਾ ਵੀ ਕੀਤਾ ਕਿ ਅੱਗੇ ਤੋਂ ਤੁਹਾਨੂੰ ਸਾਡੇ ਖਿਲਾਫ ਕਦੇ ਕੋਈ ਸ਼ਿਕਾਇਤ ਨਹੀਂ ਆਊਗੀ। ਇਹ ਮਾਮਲਾ ਛੇਤੀ ਅਮਨ ਚੈਨ ਵਿੱਚ ਨਜਿੱਠਿਆ ਗਿਆ। ਪਰ ਬਾਹਰ ਖਬਰ ਇਸ ਤਰ੍ਹਾਂ ਫੈਲਾ ਦਿੱਤੀ ਗਈ ਕਿ ਸੰਤਾਂ ਦੇ ਸਿੰਘ ਹਿੰਦੂ ਕੁੜੀ ਨੂੰ ਚੁੱਕ ਕੇ ਲੈ ਗਏ ਸਨ ਤੇ ਕੁੜੀ ਦੇ ਪੇਕੇ ਤੇ ਸਹੁਰੇ ਪਰਿਵਾਰ ਨੇ ਸੰਤਾਂ ਦੇ ਤਰਲੇ ਕੱਢ ਕੇ ਕੁੜੀ ਨੂੰ ਛੁਡਵਾਇਆ। ਜਦੋਂ ਇਸ ਖਬਰ ਬਾਰੇ ਆਪਣੇ ਅਫਸਰ ਨਾਲ ਮੈਂ ਗੱਲ ਕੀਤੀ ਤਾਂ ਉਹਨੇ ਕਿਹਾ, ਤੁਹਾਨੂੰ ਭਾਵੇਂ ਅਸਲੀਅਤ ਬਾਰੇ ਚੰਗੀ ਤਰ੍ਹਾਂ ਪਤਾ ਹੈ, ਪਰ ਜੋ ਖਬਰਾਂ ਬਾਹਰ ਫੈਲ ਰਹੀਆਂ ਨੇ ਤੁਸੀਂ ਉਹਨਾਂ ਨਾਲ ਹੀ ਹਾਂ 'ਚ ਹਾਂ ਮਿਲਾਉਣੀ ਆ ਬਸ। ਸਰਕਾਰੀ ਨੌਕਰੀ ਖੁੱਸਣ ਦੇ ਡਰੋਂ ਜਾਂ ਲਾਲਚ ਵਿੱਚ ਮੈਂ ਵੀ ਝੂਠੀਆਂ ਖਬਰਾਂ ਨੂੰ ਹੀ ਹਵਾ ਦੇ ਦਿੱਤੀ। ਧੁਰ ਅੰਦਰੋਂ ਭਾਵੇਂ ਮੈਂ ਉਸ ਨੇਕ ਤੇ ਉੱਚੇ ਸੁੱਚੇ ਪੁਰਖ ਦੀਆਂ ਦਲੀਲਾਂ ਨਾਲ ਸਹਿਮਤ ਸੀ। ਸ਼ਾਇਦ ਉਸ ਦਿਨ ਐਤਵਾਰ ਸੀ। ਇੱਕ ਰੋਂਦੀ ਹੋਈ ਕੁੜੀ ਨੂੰ ਦੋ ਬੰਦੇ ਫੜ ਕੇ ਲਿਆ ਰਹੇ ਸਨ, ਜਿਹਦੇ ਕੱਪੜੇ ਵੀ ਫਟੇ ਹੋਏ ਸਨ। ਉਹਨੇ ਆ ਕੇ ਫਰਿਆਦ ਕੀਤੀ ਕਿ ਮੇਰੀ ਬੇਇੱਜ਼ਤੀ ਮਸ਼ਹੂਰ ਲੀਡਰ ਦੇ ਪੁੱਤ ਤੇ ਉਹਦੇ ਦੋਸਤਾਂ ਨੇ ਕੀਤੀ ਆ। ਮੈਂ ਤਾਂ ਸੁਣ ਰੱਖਿਆ ਕਿ ਤੁਸੀਂ ਆਪਣੇ ਸਿੰਘਾਂ ਨੂੰ ਹੁਕਮ ਕੀਤਾ ਹੋਇਆ ਕਿ ਜੇ ਕੋਈ ਕਿਸੇ ਦੀ ਧੀ ਭੈਣ ਵੱਲ ਮਾੜੀ ਨਜ਼ਰਾਂ ਨਾਲ ਦੇਖਦਾ ਹੈ ਤਾਂ ਉਹਦੀਆਂ ਅੱਖਾਂ ਕੱਢ ਦਿੰਦੇ ਹੋ। ਹਾਂ ਬੀਬਾ, ਮੇਰਾ ਹੀ ਹੁਕਮ ਹੈ ਇਹ, ਸੰਤਾਂ ਨੇ ਕਿਹਾ। ਭਾਵੇਂ ਉਹ ਮੇਰਾ ਆਪਣਾ ਹੀ ਸਿੰਘ ਕਿਉਂ ਨਾ ਹੋਵੇ, ਮੈਂ ਉਹਦੇ ਨਾਲ ਵੀ ਇਹੋ ਵਰਤਾਅ ਕਰਾਂਗਾ। ਮੈਂ ਵੀ ਇਸ ਆਸ ਨਾਲ ਤੁਹਾਡੇ ਕੋਲ ਆਈ ਹਾਂ। ਉਹਨਾਂ ਬਦਮਾਸ਼ਾਂ ਨੂੰ ਤੁਹਾਡੇ ਤੋਂ ਬਗੈਰ ਕੋਈ ਹੋਰ ਨਹੀਂ ਠੱਲ੍ਹ ਪਾ ਸਕਦਾ। ਸੰਤਾਂ ਨੇ ਆਪਣੇ ਸਿੰਘਾਂ ਨੂੰ ਹੁਕਮ ਕੀਤਾ ਕਿ ਦੋ ਘੰਟੇ ਦੇ ਅੰਦਰ-ਅੰਦਰ ਉਹਨਾਂ ਬਦਮਾਸ਼ਾਂ ਦੀਆਂ ਹੱਡੀਆਂ ਪਸਲੀਆਂ ਸੇਕ ਦਿੱਤੀਆਂ ਜਾਣ। ਇਸ ਘਟਨਾ ਦਾ ਚਰਚਾ ਇੱਕ ਉਰਦੂ ਅਖਬਾਰ ਵਿੱਚ ਇੰਜ ਹੋਇਆ, ਸੰਤਾਂ ਦੇ ਅੱਤਵਾਦੀਆਂ ਨੇ ਕੁੜੀ ਦੀ ਇੱਜ਼ਤ ਲੁੱਟੀ। ਮੈਨੂੰ ਵੀ ਜਦੋਂ ਇਸ ਖਬਰ ਬਾਰੇ ਪੁੱਛਿਆ ਗਿਆ ਤਾਂ ਮੈਂ ਬੇਸ਼ਰਮ ਬਣ ਕੇ ਇਹਨੂੰ ਸੱਚੀ ਦੱਸਿਆ। ਇਹੋ ਜਿਹੀਆਂ ਹੋਰ ਵੀ ਅਨੇਕਾਂ ਹੀ ਖਬਰਾਂ ਜਿਨ੍ਹਾਂ ਨੂੰ ਸੱਚੀ ਦੱਸਿਆ ਗਿਆ। ਇਸ ਤਰ੍ਹਾਂ ਦੀਆਂ ਹੋਰ ਵੀ ਅਨੇਕਾਂ ਸੱਚੀਆਂ ਖਬਰਾਂ ਨੂੰ ਵੀ ਝੂਠੀਆਂ ਬਣਾਇਆ ਗਿਆ। ਪਰ ਜਿਸ ਦਿਨ ਅਜਿਹਾ ਹੁੰਦਾ, ਉਸ ਰਾਤ ਮੈਨੂੰ ਨੀਂਦ ਨਹੀਂ ਸੀ ਆਉਂਦੀ। ਮੇਰੀ ਅੰਦਰਲੀ ਆਵਾਜ਼ ਮੈਨੂੰ ਲਾਹਨਤਾਂ ਪਾਉਂਦੀ ਰਹਿੰਦੀ ਸੀ, ਪਰ ਮੈਂ ਢੀਠਾਂ ਵਾਂਗ ਆਪਣੀ ਏਜੰਸੀ ਦੇ ਬੰਦਿਆਂ ਨੂੰ ਖੁਸ਼ ਕਰਨ ਵਿੱਚ ਲੱਗਾ ਰਿਹਾ। ਪਤਾ ਨਹੀਂ ਕਿੰਨਾ ਚਿਰ ਇਹ ਢੀਠਪੁਣਾ ਕਰਦਾ ਰਹਿੰਦਾ ਮੈਂ, ਜੇ ਮੈਨੂੰ ਵਾਪਸ ਨਾ ਬੁਲਾਇਆ ਜਾਂਦਾ। ਸ਼ਾਇਦ ਸਰਕਾਰ ਦੀ ਕੋਈ ਹੋਰ ਸਾਜ਼ਿਸ਼ ਸੀ।
ਜੋ ਬਾਅਦ ਵਿੱਚ ਸਾਰਿਆਂ ਦੇ ਸਾਹਮਣੇ ਵੀ ਆ ਗਈ ਸੀ। ਜਦੋਂ ਮੈਨੂੰ ਬੁਲਾਵਾ ਮਿਲਿਆ, ਬਿੱਲੀ ਭਾਣੇ ਤਾਂ ਛਿੱਕਾ ਟੁੱਟਾ ਵਾਲੀ ਗੱਲ ਹੋਈ। ਮੈਂ ਬੁਲਾਵਾ ਮਿਲਣ ਤੇ ਅੰਦਰੋਂ ਬਾਹਰੋਂ ਬਹੁਤ ਖੁਸ਼ ਸੀ, ਪਰ ਇਹ ਸਾਰੀਆਂ ਬੀਤੇ ਵੇਲੇ ਦੀਆਂ ਗੱਲਾਂ ਮੇਰੀ ਆਤਮਾ ਤੇ ਛਾਈਆਂ ਪਈਆਂ ਸੀ। ਮੇਰਾ ਦਿਲ ਹੋਰ ਕੁਫਰ ਨਹੀਂ ਸੀ ਤੋਲ ਸਕਦਾ। ਇਸੇ ਕਰਕੇ ਮੈਂ ਫੈਸਲਾ ਕੀਤਾ ਕਿ ਮੈਂ ਇਹ ਨਵਾਂ ਕੰਮ ਨਹੀਂ ਕਰਾਂਗਾ। ਇਹਦਾ ਨਤੀਜਾ ਜੋ ਵੀ ਹੋਊਗਾ ਮੈਂ ਭੁਗਤੂੰਗਾ, ਪਰ ਆਪਣੀ ਜ਼ਮੀਰ ਨੂੰ ਹੁਣ ਨਹੀਂ ਮਾਰਾਂਗਾ, ਕਿਉਂਕਿ ਸੰਤਾਂ ਦੇ ਕਹੇ ਹੋਏ ਲਫ਼ਜ਼ ਕਿ ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਬੰਦਾ ਉਦੋਂ ਮਰਦਾ ਹੈ ਜਦੋਂ ਉਹਦੀ ਜ਼ਮੀਰ ਮਰਦੀ ਹੈ, ਹੁਣ ਵੀ ਮੇਰੇ ਕੰਨਾਂ 'ਚ ਗੂੰਜ ਰਹੇ ਨੇ। ਸਾਡੇ ਪੰਜਾਬ ਨੂੰ ਅਜਿਹੇ ਯੋਧਿਆਂ ਦੀ ਅੱਜ ਵੀ ਬਹੁਤ ਲੋੜ ਆ, ਕਿਉਂਕਿ ਸਰਕਾਰਾਂ ਨੇ ਹਮੇਸ਼ਾ ਸਾਡੇ ਪੰਜਾਬ ਨਾਲ ਅਨਿਆਈ ਕੀਤਾ, ਕਦੇ ਹੜ੍ਹਾਂ ਦਾ ਪਾਣੀ ਛੱਡ ਕੇ, ਕਦੇ ਅਟੈਕ ਕਰਕੇ। ਸੋ ਉਮੀਦ ਕਰਦੀ ਹਾਂ ਜੀ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਣੀ। ਕੋਈ ਸੰਤਾਂ ਬਾਰੇ ਆਪਣੇ ਵਿਚਾਰ ਪੇਸ਼ ਕਰਨਾ ਚਾਹੁੰਦੇ ਹੋ ਤਾਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਲਿਖਿਓ ਜੀ। Punjabi Awaz Khaniyan ਨੂੰ ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਚੈਨਲ ਨੂੰ Subscribe ਜ਼ਰੂਰ ਕਰਿਓ।